ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਲੱਖਾ ਸਿੰਘ ਸਿਧਾਣਾ ਨੂੰ ਸਟੂਡੈਂਟਾਂ ਨੇ ਘੇਰ ਲਿਆ ਤੇ ਹੁਣ ਕਈ ਵੱਡੇ ਸਵਾਲ ਕਹਤੇ ਜਾਂਦੇ। ਸਵਾਲ ਕੀ ਕਹੇ ਜਾਂਦੇ ਆ? ਜੇ ਕੀ ਗੱਲ ਕਰੀਏ ਆਪਾਂ ਪ੍ਰਵਾਸੀਆਂ ਨੂੰ ਲੈ ਕੇ, ਪ੍ਰਵਾਸੀਆਂ ਨੂੰ ਲੈ ਕੇ ਕਈ ਵਾਰ ਲੱਖਾ ਸਿਧਾਣਾ ਨੇ ਕਿਹਾ ਵੀ ਇਹਨਾਂ ਨੂੰ ਬਾਹਰ ਕੱਢੋ, ਤੇ ਹੁਣ ਪੰਜਾਬ ਦੇ ਜਿਹੜੇ ਸਟੂਡੈਂਟ ਆ, ਇਹਨਾਂ ਵੱਲੋਂ ਇੱਕ ਸਵਾਲ ਕਹੇ ਜਾਂਦੇ ਆ ਵੀ ਜਿਹੜੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਬਾਹਰ ਜਾਂਦੇ ਆ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ? ਉਹ ਵੀ ਤਾਂ ਉੱਥੇ ਆ ਕੇ ਪ੍ਰਵਾਸੀ ਬਣ ਜਾਂਦੇ ਆ। ਤਾਂ ਹੁਣ ਜਿਹੜਾ ਸਟੂਡੈਂਟਾਂ ਨੇ ਲੱਖਾ ਸਿੰਘ ਸਿਧਾਣਾ ਨੂੰ ਇਹ ਸਵਾਲ ਕੀਤੇ ਤੇ ਅੱਗੋਂ ਲੱਖਾ ਸਿੰਘ ਸਿਧਾਣਾ ਕੀ ਬੋਲੇ ਆ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਦਈਏ, ਫਿਰ ਆਪਾਂ ਅੱਗੇ ਕਰਾਂਗੇ ਗੱਲਬਾਤ।
ਪ੍ਰਵਾਸੀਆਂ ਨੂੰ ਤੁਸੀਂ ਐਂ ਗਿਣਦੇ ਹੋ ਵੀ ਇਹ ਉਰੇ ਨਹੀਂ ਹੋਣੇ ਚਾਹੀਦੇ। ਆਪਣੇ ਵਾਲੇ ਕੈਨੇਡਾ ਜਾਂਦੇ ਨੇ, ਯੂਕੇ ਜਾਂਦੇ ਨੇ, ਅਮਰੀਕਾ ਜਾਂਦੇ ਨੇ।
ਸਾਨੂੰ ਪੰਜਾਬੀ ਸੂਬਾ ਬਣਾਉਣ ਖਾਤਰ ਫੇਰ ਵੀ ਜਾਨਾਂ ਦੇਣੀਆਂ ਪਈਆਂ। ਫੇਰ ਕੀ ਕੀਤਾ? ਫਿਰ ਵੜਤਾ, ਚੰਡੀਗੜ੍ਹ ਵਿੱਚੋਂ ਕੱਢ ਲਿਆ, ਹਿਮਾਚਲ ਕੱਢ ਲਿਆ, ਹਰਿਆਣਾ ਕੱਢ ਲਿਆ, ਕੱਢ ਲਿਆ ਨਾ।
ਅਕਾਲੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਬੇਅਦਬੀਆਂ ਕਰਾਤੀਆਂ, ਆਮ ਆਦਮੀ ਪਾਰਟੀ ਵਾਲਿਆਂ ਨੂੰ ਤੁਸੀਂ ਇਸ ਵਾਰ ਮਤਲਬ ਬੋਲ ਰਹੇ ਹੋ, ਕਾਂਗਰਸੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਉਦੋਂ ਹਮਲੇ ਕਰਾਏ ਸੀ ਆਪਣੇ ਉਹਤੇ ਦਰਬਾਰ ਸਾਹਿਬ ਜੀ ਤੇ। ਠੀਕ ਹੈ ਜੀ, ਤੇ ਪਿੱਛੇ ਰਹਿ ਕੌਣ ਗਿਆ? ਤੁਸੀਂ ਫਿਰ 27 ਚ ਕੀ ਕਰ ਸਕਦੇ ਹੋ ਵੀ ਆਪਣਾ ਕੁਝ ਵਧੀਆ ਹੋ ਜੇ? ਤੁਸੀਂ ਸੋਚਿਆ ਕੁਝ 27 ਦਾ?
ਬੀਜੇਪੀ ਰਹਿ ਗਈ।
ਹਾਂਜੀ, ਮੈਂ ਵੀ ਤੁਹਾਡੇ ਨਾਲ ਖੜੂੰਗਾ, ਪਰ ਤੁਸੀਂ ਕਿਉਂਕਿ ਸਾਰੇ ਯੂਥ ਨਾਲ ਖੜਦੇ ਹੋ ਵੀ ਮੇਰੀ ਤਾਂ ਵੋਟ ਬਣ ਗਈ, ਚਲੋ ਪਿਛਲੇ ਸਾਲ ਬਣੀ ਹੈ, ਪਰ ਮੈਂ ਸਿਰਫ ਨਹੀਂ, ਪਰ ਮੈਂ ਇੰਨਾ ਜਾਣਨਾ ਤੁਸੀਂ ਕੀ ਸੋਚਿਆ ਵੀ ਤੁਸੀਂ ਕੀ ਕਰ ਦੋਗੇ ਜਿਹੜਾ ਅੱਜ ਤੱਕ ਵਾਲੇ ਨਹੀਂ ਕਰ ਪਾਏ? ਤੁਸੀਂ ਕੀ ਸੋਚਿਆ ਆਪਦੇ?
ਅੱਜ ਮੈਂ ਜੇ ਸਰਪੰਚ ਵੀ ਖੜਾ ਹੋ ਜਾਂ, ਮੈਨੂੰ ਮੇਰੇ ਪਿੰਡ ਦੇ ਲੋਕ ਹੀ ਹਰਾ ਦੇਣਗੇ। ਜਿੱਦੇ ਮੈਂ ਮਰ ਗਿਆ, ਮੇਰੇ ਸੰਸਕਾਰ ਤੇ 2 ਲੱਖ ਬੰਦਾ ਇਕੱਠ ਹੋਊ।
ਭਾਨਾ ਸਿੱਧੂ ਜੀ ਨੇ ਅੱਜ ਮਤਲਬ ਸਾਰੀ ਆਪਦੀ ਗੱਲ ਕਰੀ ਵੀ ਕਿਸਾਨ ਆਗੂਆਂ ਦੇ ਹੱਥ ਸਾਰਾ ਕੁਝ ਹੋਣਾ ਚਾਹੀਦਾ ਹੈ, ਪਰ ਉਹ ਇੰਨੇ ਕੈਪੇਬਲ ਹੈਗੇ ਨੇ ਵੀ ਉਹ ਐਡਮਿਨਿਸਟ੍ਰੇਸ਼ਨ ਚਲਾ ਲੈਣਗੇ? ਤੁਸੀਂ ਇੰਨੇ ਕੈਪੇਬਲ ਹੈਗੇ ਹੋ ਵੀ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਲਓਗੇ?
ਬਹੁਤ ਸੌਖੀ ਜੀ ਗੱਲ ਹੈ।
ਯੂਥ ਨੂੰ ਜ਼ਰੂਰ ਨਾਲ ਲਾ ਰੱਖਿਆ ਹੈ। ਸਾਰੇ ਯੂਥ ਤੁਹਾਡੇ ਨਾਲ ਤਾਂ ਨੇ ਕਿਉਂਕਿ ਤੁਸੀਂ ਉਹਨਾਂ ਲਈ ਖੜਦੇ ਹੋ, ਉਹ ਤੁਹਾਡੇ ਲਈ ਖੜਦੇ ਨੇ। ਮਤਲਬ ਹੱਥ ਨੂੰ ਹੱਥ ਹੀ, ਮਤਲਬ ਹਾਂ, ਹੱਥ ਨੂੰ ਹੱਥ ਹੈ ਪੰਜਾਬ ਨੂੰ, ਪੰਜਾਬ
ਕਹਿੰਦਾ ਵੀ ਰੋਡ ਮੈਪ ਕੀ ਹੈ ਤੁਹਾਡੇ ਕੋਲੇ ਵੀ 27?
ਕੀ ਹੈ ਵੀ ਤੁਸੀਂ ਕੀ ਕਰ ਸਕਦੇ ਹੋ ਜਿਹੜਾ ਅੱਜ ਤੱਕ ਨਹੀਂ
ਤੂੰ ਨਾ ਮੇਰੇ ਕੋਲ ਕਦੇ ਪਿੰਡ ਆਈ, ਮੇਰੇ ਇੱਥੇ ਗੋਲੀ ਵੱਜੀ ਵੀ ਸਿਰ 'ਚ ਇੱਥੇ।
ਠੀਕ ਹੈ।
ਇੱਥੇ ਵੱਜ ਕੇ ਇੱਥੇ ਆ ਗਈ ਸੀਗੀ ਇੱਕ, ਇੱਥੇ ਵੱਜ ਕੇ ਇੱਥੋਂ ਹੀ ਨਿਕਲ ਗਈ ਇੱਧਰ ਦੀ। ਸੱਤ ਅੱਠ ਮੇਰੇ ਫੇਰ ਵੱਜੀਆਂ ਹਨਾ।
ਤਿੰਨ ਦੀ ਮੌਤ ਦੇ
ਫੇਰ ਖੜਾ ਨਾ ਤੇਰੇ ਕੋਲੇ ਤੇ ਨਹੀਂ ਹੁਣ ਨੂੰ ਯਾਰ ਭੋਗ ਪਿਆ ਹੁੰਦਾ, ਕਹਾਣੀ ਖਤਮ ਹੁੰਦੀ। ਕੀ ਲੈ ਜਾਂਗੇ ਆਪਾਂ? ਵੀ ਇੱਕ ਮਿੱਟੀ ਦਾ ਟੁਕੜਾ ਸਾਡੇ ਲਈ ਇਹ ਜਾਨ ਤੋਂ ਵੀ ਜ਼ਿਆਦੇ ਆ।
ਠੀਕ ਹੈ ਜੀ।
ਜਿਹੜੀ ਧਰਤੀ ਖਾਤਰ ਜਾਨਾਂ ਗਈਆਂ ਹੋਣ, ਉਹ ਧਰਤੀ ਆਮ ਨਹੀਂ ਹੁੰਦੀ।
ਠੀਕ ਨਹੀਂ।
ਮੈਂ ਤਾਂ ਜਿਹੜਾ ਬੰਦਾ ਬਾਹਰ ਜਾਂਦਾ ਹੈ, ਮੈਂ ਤਾਂ ਗਾਲਾਂ ਕੱਢਦਾ, ਮੈਂ ਨਹੀਂ ਪਸੰਦ ਕਰਦਾ।
ਨਹੀਂ ਪਰ
ਜਾਓ, ਮਾੜਾ ਨਹੀਂ ਜਾਣਾ ਵੀਰ, ਜਾਓ, ਮਾੜਾ ਨਹੀਂ, ਪੱਕੇ ਪੈਰੀ ਨਾ ਜਾਓ ਵੀ ਜ਼ਮੀਨਾਂ ਹੀ ਵੇਚੀਆਂ, ਘਰ ਵੇਚ ਗਿਆ, ਛੱਡ ਕੇ ਤੁਰ ਗਏ, ਉਹ ਮਾੜਾ।
ਨਹੀਂ, ਮਤਲਬ ਮੈਂ ਨਾ ਇੱਕ ਗੱਲ ਨੋਟ ਕੀਤੀ, ਮੈਂ ਤੁਹਾਡੇ ਤੋਂ ਬਹੁਤ ਛੋਟਾ, ਅੱਧਾ ਹੀ ਹੋਊਂਗਾ ਉਮਰ 'ਚ, ਪਰ ਮੈਂ ਇੱਕ ਗੱਲ ਨੋਟ ਕੀਤੀ ਹੈ ਵੀ ਨਾ ਇੱਥੇ ਆਏ ਮਤਲਬ ਪ੍ਰਵਾਸੀਆਂ ਨੂੰ ਤੁਸੀਂ ਐਂ ਗਿਣਦੇ ਹੋ ਵੀ ਇਹ ਉਰੇ ਨਹੀਂ ਹੋਣੇ ਚਾਹੀਦੇ। ਆਪਣੇ ਵਾਲੇ ਕੈਨੇਡਾ ਜਾਂਦੇ ਨੇ, ਯੂਕੇ ਜਾਂਦੇ ਨੇ, ਅਮਰੀਕਾ ਜਾਂਦੇ ਨੇ।
ਵੈਰੀਫਿਕੇਸ਼ਨ ਹੋ ਕੇ ਜਾਂਦੇ ਨੇ ਉੱਥੇ।
ਮੈਂ ਤਾਂ ਇਹ ਕਹਿਣਾ, ਮੈਂ ਇਹ ਨਹੀਂ ਕਦੇ ਕਿਹਾ ਵੀ ਪ੍ਰਵਾਸੀ ਆਉਣ ਨਾ। ਜੀ ਸਦਕੇ ਆਉਣ, ਸਵਾਗਤ ਆ, ਕੰਮ ਕਰਨਾ, ਕੋਈ ਦਿੱਕਤ ਨਹੀਂ। ਮਸਲਾ ਹੈ ਵੋਟ ਦਾ, ਮਸਲਾ ਡੈਮੋਗ੍ਰਾਫੀ ਦਾ।
ਵੀ ਉਹਨਾਂ
ਹੁਣ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਦੋਂ ਤੂੰ ਇਤਿਹਾਸ ਪੜ੍ਹ, 90% ਕੁਰਬਾਨੀਆਂ ਸਿੱਖਾਂ ਦੀਆਂ ਨੇ ਇੱਥੇ।
ਹਾਂਜੀ। ਹਾਂਜੀ।
ਮੰਨਦਾ ਤੂੰ?
ਪੰਜਾਬੀ ਇੰਡੀਆ ਜੀ।
ਜੰਗੇ ਆਜ਼ਾਦੀ ਦੀ ਗੱਲ ਕਰ ਲਾ ਤੂੰ।
ਠੀਕ ਹੈ ਜੀ।
ਠੀਕ ਆ ਨਾ? ਸਾਰੀਆਂ ਫਾਂਸੀਆਂ ਤੋਂ ਲੈ ਕੇ, ਕਾਲੇ ਪਾਣੀਆਂ ਤੋਂ ਲੈ ਕੇ, ਹਿੱਕਾਂ ਤੇ ਗੋਲੀਆਂ ਖਾਧੀਆਂ ਤਾਂ ਸਿੱਖਾਂ ਨੇ ਖਾਧੀਆਂ, ਮੁਲਕ ਦੇ ਲਈ ਖਾਧੀਆਂ ਨਾ। ਉਹਨਾਂ ਵੇਲਿਆਂ 'ਚ ਜਦੋਂ 1940 ਦੇ ਵਿੱਚ ਇੱਕ ਕਾਨਫਰੰਸ ਹੁੰਦੀ ਆ, ਨਹਿਰੂ ਕੀ ਕਹਿੰਦਾ ਵੀ ਤੁਹਾਨੂੰ ਸਾਰਾ ਤੁਹਾਡਾ ਜੋ ਬਣਦਾ ਉਹ ਦੇਵਾਂਗੇ, ਪੂਰਾ ਸੂਬਾ ਦੇਵਾਂਗੇ, ਤੁਹਾਨੂੰ ਕੋਈ ਦਿੱਕਤ ਨਹੀਂ, ਆਜ਼ਾਦੀ ਤੁਸੀਂ ਨਿੱਘ ਨਾਲ ਪੂਰੇ ਨਾਲ ਰਹੋਗੇ ਇੱਥੇ, ਠੀਕ ਹੈ ਨਾ? 47 ਆਉਂਦੀ ਆ, ਲੀਡਰ ਜਾਂਦੇ ਆ ਮਿਲਣ ਨਹਿਰੂ ਨੂੰ, ਕੀ ਕਹਿੰਦਾ ਨਹਿਰੂ? ਨਹਿਰੂ ਕਹਿੰਦਾ ਉਹ ਗੱਲਾਂ ਭੁੱਲ ਜਿਓ ਹੁਣ ਗਈਆਂ। 56 57 ਤੱਕ ਜਾਂਦਿਆਂ ਸਾਰੇ ਸੂਬੇ ਜਿਹੜੇ ਬਣੇ ਬੋਲੀ ਦੇ ਆਧਾਰ ਤੇ ਬਣ ਜਾਂਦੇ ਆ। 66 ਤੱਕ ਪੰਜਾਬ ਨੂੰ ਸੰਘਰਸ਼ ਕਰਨਾ ਪਿਆ। ਦਰਸ਼ਨ ਸਿੰਘ ਫੇਰੂਮਾਨ 72 ਦਿਨ ਭੁੱਖ ਹੜਤਾਲ ਤੇ ਬੈਠ ਕੇ ਚੜ੍ਹਾਈ ਕਰ ਗਿਆ ਪੰਜਾਬੀ ਸੂਬੇ ਦੀ ਖਾਤਰ। ਸਾਨੂੰ ਪੰਜਾਬੀ ਸੂਬਾ ਬਣਾਉਣ ਖਾਤਰ ਫੇਰ ਵੀ ਜਾਨਾਂ ਦੇਣੀਆਂ ਪਈਆਂ। ਫੇਰ ਕੀ ਕੀਤਾ? ਫਿਰ ਵੜਤਾ, ਚੰਡੀਗੜ੍ਹ ਵਿੱਚੋਂ ਕੱਢ ਲਿਆ, ਹਿਮਾਚਲ ਕੱਢ ਲਿਆ, ਹਰਿਆਣਾ ਕੱਢ ਲਿਆ, ਕੱਢ ਲਿਆ ਨਾ? ਅੱਛਾ, ਫਿਰ ਅੱਗੇ ਆ ਜਾ ਤੂੰ, ਮੈਨੂੰ ਇੱਕ ਗੱਲ ਦਾ ਦੇਖ ਤੂੰ, ਸਾਡਾ ਰੋਸ ਕੀ ਆ? ਸਾਡਾ ਰੋਸ ਇਹ ਆ ਵੀ ਸਾਰੇ ਸੂਬਿਆਂ ਕੋਲ, ਸਾਰੀਆਂ ਸਟੇਟਾਂ ਕੋਲ ਆਪਣੀ ਰਾਜਧਾਨੀ ਹੈਗੀ ਆ ਨਾ?
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਆ। ਲੱਖਾ ਸਿੰਘ ਸਿਧਾਣਾ ਨੂੰ ਇਹ ਸਟੂਡੈਂਟ ਵੱਲੋਂ ਸਵਾਲ ਕੀਤੇ ਜਾਂਦੇ ਆ, ਪਰ ਲੱਖਾ ਸਿੰਘ ਸਿਧਾਣਾ ਨੇ ਜਵਾਬ ਦਿੱਤੇ ਵੀ। ਹੁਣ ਸਾਡੇ ਇਤਿਹਾਸ ਬਾਰੇ, ਸਾਡੇ ਪੰਜਾਬ ਬਾਰੇ, ਜਿਵੇਂ ਇਹ ਹੁਣ ਗੱਲ ਕਰੀਏ ਬਾਹਰ ਜਾਣ ਦੀ ਗੱਲ ਕਹਿੰਦੇ ਸੀ ਇਹ ਜਿਹੜਾ ਇਹ ਸਟੂਡੈਂਟ ਵੀ ਬਾਹਰ ਜਾਂਦੇ ਆ। ਹੁਣ ਲੱਖਾ ਸਿੰਘ ਸਿਧਾਣਾ ਕਹਿੰਦੇ ਵੀ ਬਾਹਰ ਜਾਣ ਖੁਸ਼ੀ ਨਾਲ ਜਾਣ, ਪਰ ਜਿਹੜਾ ਆਪਦਾ ਇੱਧਰੋਂ ਕੋਠੀਆਂ ਵਗੈਰਾ ਕੋਈ ਹੋਰ ਪੈਸਾ ਧੇਲਾ ਇੱਧਰੋਂ ਸਾਰਾ ਇਕੱਠਾ ਕਰਕੇ ਉੱਧਰ ਵਗ ਜਾਂਦੇ ਆ, ਇੱਧਰੋਂ ਆਪਣੀਆਂ ਘਰ ਵੇਚ ਜਾਂਦੇ ਆ, ਕੋਠੀਆਂ ਵੇਚ ਜਾਂਦੇ ਆ, ਅਤੇ ਬਾਅਦ 'ਚ ਉੱਧਰ ਜਾ ਕੇ ਵੀ ਤਾਂ ਨੌਕਰੀ ਕਰਦੇ ਆ ਨਾ ਕਿਸੇ ਦੇ ਥੱਲੇ। ਗੱਲ ਇਹ ਉੱਠਦੀ ਹੈ, ਸਵਾਲ ਇਹ ਉੱਠਦੇ ਆ। ਅਤੇ ਬਾਕੀ ਰਹਿ ਗਈ ਗੱਲ ਪ੍ਰਵਾਸੀਆਂ ਦੀ। ਇਹ ਗੱਲ ਜਿਹੜੀ ਪ੍ਰਵਾਸੀਆਂ ਦੀ ਕਿਹਾ, ਇਹ ਨਹੀਂ ਕਿਹਾ ਵੀ ਪ੍ਰਵਾਸੀ ਨਾ ਆਉਣ, ਪ੍ਰਵਾਸੀਆਂ ਦੇ ਜਿਹੜੇ ਪੱਕੇ ਪ੍ਰੂਫ ਬਣਦੇ ਆ ਉਹ ਨਹੀਂ ਬਣਨੇ ਚਾਹੀਦੇ। ਗੱਲ ਇਹ ਸਵਾਲ ਕਿਹਾ ਗਿਆ ਪ੍ਰਵਾਸੀਆਂ ਬਾਰੇ। ਹੁਣ ਵੀਡੀਓ ਤੁਸੀਂ ਪੂਰੀ ਸੁਣੀ ਲਈ ਹੈ, ਤੁਹਾਡਾ ਕੀ ਕਹਿਣਾ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।